ਸਨਸਾ ਸੌਣ ਦੀ ਗੱਲ ਹੋਵੇ ਨੱਚਣ ਗਾਉਣ ਦੀ ਗੱਲ ਹੋਵੇ ਤਾਂ ਪੰਜਾਬੀਆਂ ਦਾ ਨਾ ਸੱਤ ਉੱਤੇ ਹਨੇਰੋਂ ਮੇਂ ਵੀ ਉਜਾਲੋਂ ਕਾ ਜ਼ਮਾਨਾ ਢੂੰਡ ਲੇਤਾ ਹੈ ਇਨਸਾਨ ਵਹੀ ਜੋ ਉਦਾਸੀ ਮੇਂ ਵੀ ਹਸਨੇ ਕਾ ਬਹਾਨਾ ਢੂੰਡ ਲੇਤਾ ਪੰਜਾਬ ਤੇ ਮੇਰਾ ਘਰ ਮੇਰੀ ਜਾਨ ਜਿੰਦ ਜਾਨ ਇੱਥੇ ਜੰਮੇ ਪਲੇ ਛੇਡੇ ਦੂਰਦਰਸ਼ਨ ਤੋਂ ਉਸ ਤੋਂ ਬਾਅਦ ਕਾਮੇਡੀ ਸ਼ੋਅਾਂ ਦਾ ਸਫ਼ਰ ਫਿਰ ਬੰਬੇ ਦਾ ਗ੍ਰੇਟ ਇੰਡੀਅਨ ਲਫਟਰ ਚੈਲੰਜ ਫਿਰ ਕਪਿਲ ਸ਼ਰਮਾ ਸ਼ੋਅ ਤੋਂ ਕਾਮੇਡੀ ਦੇ ਨਾਲ ਵਾਪਸਤਾ ਤੇ ਪੰਜਾਬੀਆਂ ਦੇ ਤਾਂ ਖੂਨ ਦੇ ਵਿੱਚ ਕਹਿ ਲਓ ਕਾਮੇਡੀ ਹੈ ਮੇਰੇ ਇੱਕ ਡਿਸਟ੍ਰਿਬਿਊਟਰ ਦਾ ਫੋਨ ਆਇਆ ਤਾਂ ਉਸਨੇ ਪੁੱਛਿਆ ਕਿਆ ਪਿਕਚਰ ਦਾ ਨਾਮ ਹੈ ਮੈਂ ਬੋਲਾ ਕਿ ਮੀਆਂ ਬੀਬੀ ਰਾਜੀ ਕੀ ਕਰਨਗੇ ਪਾਜੀ ਇਹ ਸੁਣਤੇ ਉਹ ਹੱਸਨੇ ਲੱਗ ਗਿਆ ਮੈਂ ਬੋਲਾ ਕਿਉਂ ਅਰੇ ਬਹੁਤ ਅੱਛਾ ਟਾਈਟਲ ਹੈ ਕਿਆ ਬਾਤ ਹੈ ਪਾਜੀ ਪਿੱਛੇ हट ਜਾਓ ਬੱਚਾ ਤੁਹਾਡੀ ਸ਼ਕਲ ਦੇਖ ਕੇ ਰੋ ਰਿਹਾ ਪੰਜਾਬੀ ਫਿਲਮਾਂ ਵੀ ਕੀਤੀਆਂ ਹੋਣਗੀਆਂ ਤੁਸੀਂ ਹੁਣ ਬੰਬੇ ਦੇ ਵਿੱਚ ਕੰਮ ਕਰ ਰਹੇ ਹੋ ਤੇ ਹੁਣ ਤੁਸੀਂ ਸਾਊਥ ਦੇ ਡਾਇਰੈਕਟਰ ਦੇ ਨਾਲ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਫਰਕ ਕੀ ਨਜ਼ਰ ਆਇਆ ਚਾਹੇ ਉਹ ਸਾਊਥ ਦੀਆਂ ਫਿਲਮਾਂ ਕਹਿ ਲਓ चाहे मराठी फिल्म कह लो हिंदी फिल्म कह लो पंजाबी कॉमेडी का सुर जिन्हों पता ना कॉमेडी सुर इको ही वो डॉक्टर अनिल के मेहता थे तो उन्होंने ये पंजाबी फिल्म का मुझे ब्रेक दिया क्योंकि मैं ऑलरेडी मराठी भोजपुरी और तुलू कन्नड़ा कोंकणी ये सब अलग अलग लैंग्वेज में पिक्चरें बना चुका हूँ जो लोगों को पसंद भी आती थी ਜਿਵੇਂ ਯੂਵਰਾਜ ਹਾਸਦੀ ਡਾਇਲੌਗ ਬੋਲ ਦਿੰਦੇ ਹਨ ਕਿ ਜੇਕਰ ਮੇਰੀ ਬੂਆ ਨਹੀਂ ਮੰਨਦੀ ਤਾਂ ਮੈਂ ਇਸ ਰਿਲੇਸ਼ਨ ਨੂੰ ਨਹੀਂ ਮੰਨ ਸਕਦਾ ਬੂਆ ਜੀ ਨੇ ਐਕਸੈਪਟ ਨਹੀਂ ਕੀਤਾ ਤੇ ਮੈਂ ਵੀ ਇਹ ਰਿਲੇਸ਼ਨਸ਼ਿਪ ਐਕਸੈਪਟ ਨਹੀਂ ਕਰ ਪਾਉਂਦਾ ਜਦੋਂ ਅਰਾ ਨੂੰ ਇਨਵੋਲ ਕਰ ਲੈਣੇ ਆ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਦਾ ਇਨਵੋਲ ਹੋਣਾ ਠੀਕ ਹੈ ਜਾਂ ਫਿਰ ਸਾਨੂੰ ਆਪਣੀ ਮਰਜ਼ੀ ਨਾਲ ਹੀ ਜੋ ਕਰਨਾ ਹੈ ਸਾਨੂੰ ਕਰ ਲੈਣਾ ਚਾਹੀਦਾ ਬਿਲਕੁਲ ਹੋਣਾ ਚਾਹੀਦਾ ਸਰ ਇਹ ਰਿਸ਼ਤਿਆਂ ਤੇ ਸਿਰ ਤੇ ਹੀ ਤਾਂ ਜ਼ਿੰਦਗੀ ਹੈਗੀ ਜੀ ਮੈਨੂੰ ਪੰਜਾਬੀ 90% ਸਿੱਖ ਗਿਆ ਕੋਈ ਬਾਤ ਕਰਦਾ ਹੈ ਤਾਂ ਸਮਝ ਮੈਂ ਆਤੀ ਹੈ ਮੂਝੇ ਬਾਤ ਕਰਦੇ ਮ ਥੋੜਾ ਸਾ ਪ੍ਰੋਬਲਮ ਹੁੰਦਾ ਲੇਕਿਨ ਅਗਲੀ ਪਿਕਚਰ ਨੇ ਕੁਝ ਨਹੀਂ ਹੋਗਾ ਇਸੇ ਜਗ੍ਹਾ ਪਰ ਮੈਂ ਆਪਕੋ ਇੰਟਰਵਿਊ ਲੂਗਾ ਪੰਜਾਬੀ ਮੇ ਓਏ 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 ਯਾਨੀ ਕਿ ਹੁਣ ਇਹਨਾਂ ਨੂੰ ਪੰਜਾਬੀ ਚ ਕੋਈ ਗਾਲ ਨਹੀਂ ਕੱਢ ਸਕਦਾ ਇਹਨਾਂ ਨੂੰ ਪਤਾ ਲੱਗ ਗਿਆ ਇਹਨਾਂ ਨੂੰ ਪਤਾ ਲੱਗ ਗਿਆ ਦੀਪਕ ਸਰ ਜੈਸੇ ਤੁਸੀਂ ਮੈਨੂੰ ਦੱਸਿਆ ਹੁਣ ਪੰਜਾਬੀ ਚ ਹੁਣਾਂ ਕਨਵਰਟ ਕਰਨਾ ਥੋੜੇ ਜਿਹਾ ਟਾਈਮ ਲੱਗਦਾ ਪੰਜਾਬੀਆਂ ਦੀ ਇਹ ਤਾਂ ਖੂਬੀ ਹੈ ਆਪਾਂ ਉਸੇ ਵੇਲੇ ਮੋਲਡ ਹੋ ਜਾਂਦੇ ਹਾਂ ਮੈਂ ਰਿਕੁਐਸਟ ਕਰੂੰਗਾ ਕਿ ਮਾਨ ਸਾਹਿਬ ਕੋ ਪ੍ਰੀਮੀਅਰ ਤੇ ਲੈ ਕੇ ਆਓ। ਓਏ ਹੋਏ ਹੋਏ ਹੋਏ। ਇਤਨੀ ਕਾਮੇਡੀ ਉਨਕੀ ਦੇਖੀਏ, ਸਟੈਂਡਰਡ ਕੀ ਕਾਮੇਡੀ ਉਨਕੀ ਦੇਖੀਏ। ਚਾਹੇ ਕੁਲਫੀ ਗੱਲ ਅਸੀਂ ਅੱਜ ਵੀ ਦੇਖਦੇ ਆ ਜੀ। ਮਿੱਠੀਆਂ ਮਿਰਚਾਂ ਸ਼ੋਜ਼ ਲੈ ਜਗਨੂ ਹਾਜ਼ਰ ਹੈ, ਜਗਨੂ ਕਹਿੰਦਾ ਹੈ। ਜੋ ਇੱਕ ਕਾਮੇਡੀ ਪੇਸ਼ ਕੀਤੀ ਹੈ ਸਮਾਜ ਵਿੱਚ ਲੁਕੀਆਂ ਹੋਈਆਂ ਬੁਰਾਈਆਂ ਨੂੰ ਉਹਨਾਂ ਤੇ ਤੰਜ਼ ਕੀਤਾ ਜਿਦਾਂ ਜਸਪਾਲ ਪੱਟੀ ਸਾਹਿਬ ਕਰਦੇ ਸੀ। ਕਮਾਲ ਆ ਜਸਪਾਲ ਪੱਟੀ ਸਾਹਿਬ ਨੂੰ ਵੀ ਸਲੂਟ ਹੈ। ਸਤਿ ਸ਼੍ਰੀ ਅਕਾਲ ਜੀ ਲਿਵੋਂ ਦੇਖ ਰਹੇ ਹੋ ਤੁਸੀਂ ਤੇ ਮੈਂ ਰਮਨਦੀਪ ਸਿੰਘ ਤਾਂ ਅੱਜ ਦੇ ਭੱਜ ਦੌੜ ਦੇ ਦੌਰ ਦੇ ਵਿੱਚ ਹਰ ਬੰਦਾ ਚਾਹੁੰਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਚਿੱਲ ਕਰਾਂ ਮੈਂ ਐਂਟਰਟੇਨ ਮੈਂਟ ਕਰਾਂ ਆਪਣੇ ਆਪ ਨੂੰ ਤੇ ਮੈਂ ਇਹਨਾਂ ਸਾਰੀਆਂ ਦਿੱਕਤ ਪਰੇਸ਼ਾਨੀਆਂ ਤੋਂ ਦੂਰ ਹੋ ਕੇ ਇੱਕ ਥੋੜਾ ਜਿਹਾ ਸਮਾਂ ਆਪਣੇ ਆਪ ਦੇ ਲਈ ਕੱਢ ਕੇ ਆਪਣੇ ਦਿਮਾਗ ਨੂੰ ਰਿਲੈਕਸ ਕਰਨ ਦੇ ਲਈ ਕਿਤੇ ਘੁੰਮਣ ਜਾਵਾਂ ਤਾਂ ਮੈਨੂੰ ਲੱਗਦਾ ਕਿ ਸਿਨੇਮਾ ਇੱਕ ਅਜਿਹਾ ਜਰੀਆ ਹੈ ਜਿਸ ਦੇ ਰਾਹੀਂ ਲੋਕ ਇੰਟਰਟੇਨ ਵੀ ਹੁੰਦੇ ਨੇ ਜੋ ਇੱਕ ਲੋਕਾਂ ਨੂੰ ਵਧੀਆ ਮੈਸੇਜ ਵੀ ਦਿੰਦਾ ਹੈ ਤੇ ਜਦੋਂ ਸਿਨੇਮਾ ਦੇ ਵਿੱਚ ਲੋਕ ਜਾਂਦੇ ਨੇ ਤਾਂ ਉਹ ਆਪਣੀਆਂ ਟੈਨਸ਼ਨ ਪਰੇਸ਼ਾਨੀਆਂ ਨੂੰ ਛੱਡ ਕੇ ਇੱਕ ਨਵੀਂ ਦੁਨੀਆ ਦੇ ਵਿੱਚ ਆ ਕੇ ਰਹਿੰਦੇ ਨੇ 2-3 ਘੰਟੇ ਬਿਤਾਉਂਦੇ ਨੇ ਤੇ ਉਸ ਤੋਂ ਬਾਅਦ ਬਾਹਰ ਜਾ ਕੇ ਫਿਰ ਆਪਣੇ ਕੰਮਾਂ ਕਾਰਾਂ ਤੇ ਲੱਗ ਜਾਂਦੇ ਨੇ ਤਾਂ ਇੱਕ ਬੜੀ ਹੀ एंटरटेनिंग फिल्म मियां बीवी राजी ता क्या करेगा काजी 29 ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤਾਂ ਉਸ ਫਿਲਮ ਦੇ ਡਾਇਰੈਕਟਰ ਤੇ ਇੱਕ ਬੜੇ ਸੋਹਣੇ ਐਕਟਰ ਸਾਡੇ ਨਾਲ ਮੌਜੂਦ ਨੇ ਬਹੁਤ-ਬਹੁਤ ਸਵਾਗਤ ਹੈ ਜੀ ਹੈਰੀ ਸਰ ਕੀ ਹਾਲ ਚੱਲ ਰਿਹਾ ਹੈ ਬਸ ਬੜੀਆਂ ਦੀਪਕ ਦੀਪਕ ਭਾਜੀ ਜ਼ਿਆਦਾਤਰ ਬੰਬੇ ਰਹਿੰਦੇ ਹੋ ਪੰਜਾਬ ਆਏ ਹੋ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ ਮੈਂ ਜੀ ਪੰਜਾਬ ਤੇ ਮੇਰਾ ਘਰ ਮੇਰੀ ਜਾਨ ਜਿੰਦ ਜਾਨ ਇੱਥੇ ਹੀ ਜੰਮੇ ਪਲੇ ਕਿੱਡੇ ਦੂਰਦਰਸ਼ਨ ਤੋਂ ਉਸ ਤੋਂ ਬਾਅਦ ਕਾਮੇਡੀ ਸ਼ੋਅਾਂ ਦਾ ਸਫ਼ਰ ਫਿਰ ਬੰਬੇ ਦਾ ਗ੍ਰੇਟ ਇੰਡੀਅਨ ਲਫਟਰ ਚੈਲੰਜ ਫਿਰ ਕਪਿਲ ਸ਼ਰਮਾ ਸ਼ੋਅ ਤੋਂ ਕਾਮੇਡੀ ਦੇ ਨਾਲ ਵਾਪਸਤਾ ਤੇ ਪੰਜਾਬੀਆਂ ਦੇ ਖੌਂਦੇ ਵਿੱਚ ਕਹਿ ਲੋ ਕਾਮੇਡੀ ਹੈ ਗੱਲਾਂ ਬਾਤਾਂ ਦੇ ਵਿੱਚ ਹੱਸਣਾ ਗਾਉਣਾ ਨੱਚਣਾ ਟੱਪਣਾ ਸਾਡਾ ਸਾਰਿਆਂ ਦਾ ਚਾਹ ਹੁੰਦਾ ਜੀ ਬਿਲਕੁਲ ਹੈਰੀ ਪਾਜੀ ਮੈਂ ਬੜਾ ਐਕਸਾਈਟਡ ਆ ਤੁਹਾਡੇ ਨਾਲ ਇੰਟਰਵਿਊ ਕਰਨ ਦੇ ਲਈ ਗੱਲਬਾਤ ਕਰਨ ਦੇ ਲਈ ਮੈਂ ਜਾਣਨਾ ਚਾਹਨਾ ਤੁਹਾਡੇ ਬਾਰੇ ਉਹਦਾ ਕਾਰਨ ਇਹ ਕਿ ਤੁਸੀਂ ਸਾਊਥ ਤੋਂ ਆ ਕੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਸਾਊਥ ਫਿਲਮ ਇੰਡਸਟਰੀ ਹੈ ਉਹਦਾ ਇੱਕ ਆਪਣਾ ਲੈਵਲ ਹੈ ਮੈਂ ਇਹ ਵੀ ਕਹਾਂ ਕਿ ਬਾਲੀਵੁੱਡ ਨੂੰ ਪਿੱਛੇ ਛੱਡ ਕੇ ਤੇ ਉੱਪਰ ਪਹੁੰਚ ਚੁੱਕਿਆ ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਬਹੁਤ ਮਿਹਨਤ ਕਰ ਰਹੇ ਨੇ ਸਾਰੇ ਪਰ ਤੁਸੀਂ ਹੋਰ ਵੀ ਫਿਲਮ ਬਣਾ ਸਕਦੇ ਸੀ ਤੁਸੀਂ ਇੱਕ ਪੰਜਾਬੀ ਫਿਲਮ ਨੂੰ ਚੁਣਿਆ ਬਣਾਉਣ ਦੇ ਲਈ ਇਹਦੇ ਪਿੱਛੇ ਦਾ ਕਾਰਨ ਕੀ ਹੈ ਅ ਐਕਚੁਅਲੀ ਮੇਰੇ ਜੋ ਪ੍ਰੋਡਿਊਸਰ ਹੈ ਜਿन्होने ਮੇझे ਪਹਿਲਾ ਬ੍ਰੇਕ ਦਿਆ ਅੰਜਾਨੀ ਤੇ ਅਨਨੋ ਹਿੰਦੀ ਫਿਲਮ ਮਨੀਸ਼ਾ ਕੋਰਾਲਾ ਉਹ ਡਾਕਟਰ ਅਨਿਲ ਕੇ ਮਹਿਤਾ تھے ਤਾਂ ਉਹਨਾਂ ਨੇ ਇਹ ਪੰਜਾਬੀ ਫਿਲਮ ਕਾ ਮੇझे ਬ੍ਰੇਕ ਦਿਆ ਕਿਉਂਕਿ ਮੈਂ ਆਲਰੇਡੀ ਮਰਾਠੀ ਬੋਜਪੂਰੀ ਔਰ ਤੁਲੂ ਕੰਨੜਾ ਕੋੰਕਣੀ ये सब अलग अलग लैंग्वेज में पिक्चरें बना चुका हूँ जो लोगों को पसंद भी आती थी तो उन्होंने पंजाबी दिया तो मुझे बड़ी खुशी हुई कि मेरी लाइफ में एक भारत की एक एक अलग भाषा जिसमें कॉमेडी बहुत चलती है और मुझे कॉमेडी की बहुत पसंद है क्योंकि मैंने कॉमेडी में बहुत सारा मराठी स्टेज पे मैंने बहुत काम किया हुआ है तो ये पहली बार मुझे ब्रेक मिला तो आई एम वेरी हैप्पी और ये पंजाबी फिल्मों का मार्केटिंग भी बढ़ा है हम्म रीजनल फिल्मों में मुझे लगता है पंजाबी फिल्में जो और में भी चलती है हम्म बाकी बहुत सी फिल्में और में नहीं चलती है तो इसमें अगर आपको मौका मिला है किसी प्रोडक्शन ने दिया है तो थैंक्स और मुझे बड़ी खुशी हुई पंजाबी लोगों से मिलने के बाद उनके साथ काम करने के बाद पंजाबी आर्टिस्टों से काम करने के बाद बहुत अच्छा लगा मुझे तो जैसे ना आ, बड़ा मौका। आपने इस फिल्म का टाइटल रखा है मियाँ बीबी राजी तो क्या करेगा पाजी आपको हाँ। आपको पता इस लाइन का मतलब क्या है आपने हाँ, रिसर्च किया था हाँ। इसके बारे में बिल्कुल बिल्कुल ये एक्चुअली देखो ओरिजिनल ये जो था मियाँ बीबी राजी की करेंगे काजी हाँ मैंने वो किया था लेकिन प्रोड्यूसर ने बोला हरी तेरे कहानी में हीरो Hero, हीरोइन को पाजी मिलने नहीं दे रहा है तो हम काजी की जगह पाजी कर लेते हैं तो मैंने बोला डन उसके पीछे और एक रीजन था अगर मैं नहीं करता और मुझे निकाल के दूसरा डायरेक्टर लेता तो तो भी नहीं करना <laughs> तो है ये भी संभालना है हमको क्योंकि पंजाबी फिल्म का ब्रेक उन्होंने मुझे दिया तो मैं उनको थैंक्स बोलूंगा और ये टाइटल मुझे एक डिस्ट्रीब्यूटर का फोन आया तो उसने पूछा क्या पिक्चर का नाम है मैंने बोला कि मिया भी भी राजी, की करेंगे पाजी? टाइटल अगर लोग हंस रहे उनकी एक रिएक्शन आ रही है इसका मतलब लोगों को फिल्म में और अच्छा लग सकता है दीपक बहुत हसाने लाफ्टर चैलेंज बड़ा हसाया तो इस फिल्म कि हसा रहे ਦੇਖੋ ਜੀ ਇਹ ਜ਼ਿੰਦਗੀ ਇਹੀ ਹੈ ਜੀ ਹੱਸਣਾ ਹਸਾਉਣਾ ਜਿਹੜਾ ਬੰਦਾ ਕਿਸੇ ਨੂੰ ਹਸਾਉਂਦਾ ਖੁਦ ਹੱਸਦਾ ਤੇ ਮੈਂ ਕਹਿੰਨਾ ਉਹ ਰੱਬ ਨੂੰ ਖੁਸ਼ ਕਰਦਾ ਤੇ ਨਾਲੇ ਸਾਡੇ ਪੰਜਾਬੀਆਂ ਦਾ ਤੇ ਪੰਜਾਬੀ ਦਾ ਦੇ ਸਿਰ ਤੇ ਸੇਰਾ ਹੀ ਜਾਂਦਾ ਹੈ ਹੂੰ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਹੋਵੇ ਹੂੰ ਤੇ ਪੰਜਾਬੀਆਂ ਦਾ ਨਾਂ ਸਭ ਤੋਂ ਉੱਤੇ ਆ। ਹੂੰ ਤੇ ਜੇ ਕਿਸੇ ਹੋਰ ਕਲਚਰ ਦੀ ਆਪਣਾ ਹੋਰ ਕਿਸੇ ਚੀਜ਼ ਦੀ ਗੱਲ ਹੋਵੇ ਤੇ ਪੰਜਾਬੀ ਤੇ ਪੰਜਾਬੀ ਮਾਂ ਬੋਲੀ ਦਾ ਨਾਂ ਸਭ ਤੋਂ ਉੱਤੇ ਆ। ਹੂੰ ਸੋ ਹਸਣ ਹਸਾਉਣ ਦੀ ਗੱਲ ਹੋਵੇ ਨੱਚਣ ਗਾਉਣ ਦੀ ਗੱਲ ਹੋਵੇ ਤੇ ਪੰਜਾਬੀਆਂ ਦਾ ਨਾਂ ਸਭ ਤੋਂ ਉੱਤੇ ਆ। ਸੋ ਇਸ ਕਰਕੇ ਮੈਂ ਅਕਸਰ ਕਹਿਣਾ ਵੀ ਹੁੰਦਾ ਕਿ ਉਦਾਸੀਆਂ ਤੇ ਜ਼ਿੰਦਗੀ ਚ ਪਈਆਂ ਰਹਿੰਦੀਆਂ ਬੰਦੇ ਨੂੰ ਪਰ ਕਹਿੰਦੇ ਆ ਕਿ ਅੰਧੇਰੋਂ ਮੇਂ ਵੀ ਉਜਾਲੋਂ ਕਾ ਜ਼ਮਾਨਾ ਢੂੰਡ ਲੇਤਾ ਹੈ। ਇਨਸਾਨ ਵਹੀ ਜੋ ਉਦਾਸੀ ਮੇਂ ਵੀ ਹਸਨੇ ਕਾ ਬਹਾਨਾ ਢੂੰਡ ਲੇਤਾ। ਸੋ ਮਾਹੌਲ ਚਾਹੇ ਕਿਦਾਂ ਦਾ ਵੀ ਹੋਵੇ ਸਿਚੁਏਸ਼ਨ ਕੈਸੀ ਵੀ ਹੋਵੇ ਲੇਕਿਨ ਬੰਦੇ ਨੂੰ ਆਪਣੇ ਚਿਹਰੇ ਤੇ ਮੁਸਕਰਾਹਟ ਰੱਖਣੀ ਚਾਹੀਦੀ ਹੈ ਸੋ ਉਸੇ ਹੀ ਸੋਚ ਨੂੰ ਲੈ ਕੇ ਉਸੇ ਹੀ ਕੋਸ਼ਿਸ਼ ਨੂੰ ਲੈ ਕੇ ਇਹ ਫਿਲਮ ਬਣਾਈ ਗਈ ਹੈ ਜਦਾ ਨਾਂ ਹੈ ਜਦ ਮੀਆਂ ਬੀਵੀ ਰਾਜ਼ੀ ਤੇ ਕੀ ਕਰਨਗੇ ਭਾਜੀ ਹੂੰ ਤੇ ਭਾਜੀ ਕੀ ਕੀ ਕਰਨਗੇ ਤੇ ਭਾਜੀ ਨੇ ਕੀ ਕੀ ਕੀਤਾ ਇਹ ਤਾਂ ਫਿਲਮ ਦੇਖਣ ਤੋਂ ਬਾਅਦ ਹੀ ਪਤਾ ਲੱਗੂਗਾ ਪਰ ਭਾਜੀ ਦੇ ਨਾਲ ਨਾਲ ਅਸੀਂ ਵੀ ਬੜਾ ਕੁਝ ਕੀਤਾ ਜੀ ਉਸ ਫਿਲਮ ਦੇ ਵਿੱਚ کروایا ਸਾਡੇ ਡਾਇਰੈਕਟਰ ਸਾਹਿਬ ਨੇ ਹੈਰੀ ਮਹਿਤਾ ਸਾਹਿਬ ਔਰ ਸਾਡੇ ਪ੍ਰੋਡੂਸਰ ਅਨਿਲ ਕੇ ਮਹਿਤਾ ਜੀ ਡਾਕਟਰ ਅਨਿਲ ਕੇ ਮਹਿਤਾ ਜੀ ਉਹਨਾਂ ਨੇ ਰੋਲ ਵੀ ਬਹੁਤ ਖੂਬਸੂਰਤ ਕੀਤਾ ਔਰ ਮੇਰਾ ਵੀਰ ਡੈਸ਼ਿੰਗ ਪਰਸਨੈਲਿਟੀ ਬਹੁਤ ਵੈਰੀ ਗੁੱਡ ਐਕਟਰ ਮੈਂ ਕਹਿਣਾ ਉਹਨੂੰ ਯੋਗਰਾਜ ਹੰਸ ਔਰ ਸ਼ਹਿਨਾਜ਼ ਸਹਿਰ ਬਹੁਤ ਹੀ ਖੂਬਸੂਰਤ ਹਸਨ پری ਤੇ ਬਹੁਤ ਹੀ ਵਧੀਆ ਐਕਟਰਸ ਐਕਸਪ੍ਰੈਸ਼ਨ ਕਮਾਲ ਦੇ ਜੀ ਪਰਮਵੀਰ ਭਾਜੀ ਔਰ ਬਨਵਾਰੀ ਲਲਝੋਲ ਜੀ ਬਿਲਕੁਲ ਔਰ ਸਾਡੇ ਕਪਲ ਸ਼ੋਅ ਦੇ ਵਿੱਚ ਅਕਸਰ ਤੁਸੀਂ ਦੇਖਦੇ ਹੋ ਮਿਊਜ਼ਿਕ ਦੀ ਟੀਮ ਨੂੰ ਉਹ ਕਰਦੇ ਹੁੰਦੇ ਆ ਦਿਨੇਸ਼ ਭਾਜੀ ਦਿਨੇਸ਼ ਭਾਜੀ ਸਨੇ ਮਹਿਤਾ ਅਕਸਰ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਦਿਨੇਸ਼ ਭਾਜੀ ਨੂੰ ਦੇਖਦੇ ਤਾਂ ਉਹ ਵੀ ਸਾਡੀ ਇਸ ਫਿਲਮ ਦੇ ਵਿੱਚ ਆ ਗਏ ਆ ਔਰ ਸਨੇ ਮਹਿਤਾ ਜੀ ਉਹਨਾਂ ਨੇ ਬਹੁਤ ਹੀ ਵਧੀਆ ਰੋਲ ਕੀਤਾ ਸੋ ਟੋਟਲ ਐਨਟਾਇਰ ਕਾਸਟ ਆ ਜਿਹੜੀ ਹਰ ਕਿਸੇ ਨੇ ਹਰ ਫਿਲਮ ਮਿਹਨਤ ਨਾਲ ਬਣਦੀ ਹੈ ਜੀ ਇਹ ਵੀ ਫਿਲਮ ਮਿਹਨਤ ਦੇ ਨਾਲ ਔਰ ਪੂਰੀ ਸੂਝ-ਬੂਝ ਦੇ ਨਾਲ ਬਣਾਈ ਗਈ ਹੈ। ਬਾਕੀ ਦਰਸ਼ਕਾਂ ਦੀ ਕਚੈੜੀ ਚਾ ਜੀ ਉਹ ਕੀ ਫੈਸਲਾ ਕਰਦੇ ਉਹਨਾਂ ਤੇ। ਤੁਹਾਨੂੰ ਫਰਕ ਕੀ ਨਜ਼ਰ ਆਇਆ? ਤੁਸੀਂ ਪੰਜਾਬੀ ਫਿਲਮਾਂ ਵੀ ਕੀਤੀਆਂ ਹੋਣਗੀਆਂ। ਤੁਸੀਂ ਹੁਣ ਬੰਬੇ ਦੇ ਵਿੱਚ ਕੰਮ ਕਰ ਰਹੇ ਹੋ ਤੇ ਹੁਣ ਤੁਸੀਂ ਸਾਊਥ ਦੇ ਡਾਇਰੈਕਟਰ ਦੇ ਨਾਲ ਕੰਮ ਕਰ ਰਹੇ ਹੋ। ਤਾਂ ਤੁਹਾਨੂੰ ਫਰਕ ਕੀ ਨਜ਼ਰ ਆਇਆ? ਤਿੰਨੇ ਫੀਲਡਾਂ ਦੇ ਵਿੱਚ ਜਾਂ ਕੰਮ ਕਰਾਉਣ ਦੇ ਤਰੀਕੇ ਦੇ ਵਿੱਚ ਕੀ ਫਰਕ ਨਜ਼ਰ ਆਇਆ? ਫਰਕ ਮੈਨੂੰ ਸਿਚੁਏਸ਼ਨ ਅਲੱਗ-ਅਲੱਗ ਹੋ ਸਕਦੀ ਹੈ ਪਰ ਕਾਮੇਡੀ ਦਾ ਸੁਰ ਹਰ ਜਗ੍ਹਾ ਇੱਕੋ ਹੀ ਹੈ ਜੀ। ਹਾਂ ਚਾਹੇ ਉਹ ਸੌਥ ਦੀਆਂ ਫਿਲਮਾਂ ਕਹਿ ਲੋ ਚਾਹੇ ਮਰਾਠੀ ਫਿਲਮਾਂ ਕਹਿ ਲੋ ਹਿੰਦੀ ਫਿਲਮਾਂ ਕਹਿ ਲੋ ਪੰਜਾਬੀ ਕਾਮੇਡੀ ਦਾ ਸੁਰ ਜਿੰਨੂੰ ਪਤਾ ਨਾ ਕਾਮੇਡੀ ਦਾ ਸੁਰ ਇੱਕੋ ਹੀ ਆ ਬਿਲਕੁਲ ਯਾਨੀ ਕਿ ਕਾਮੇਡੀ ਦੀ ਬਾਦਸ਼ਾਹ ਜੇ ਅਗਰ ਤੁਹਾਡੀ ਕਾਮੇਡੀ ਚਾਹੇ ਉਹ ਮਰਾਠੀ ਚਾਹੇ ਚਾਹੇ ਹਿੰਦੀ ਚਾਹੇ ਚਾਹੇ ਪੰਜਾਬੀ ਚਾਹੇ ਅਗਰ ਕਾਮੇਡੀ ਸਰਦਾਰ ਹੈ ਜਿਹਨੂੰ ਕਹਿੰਦੇ ਸੁਰ ਵਾਲੀ ਹੈ ਉਹ ਹਰ ਕਿਸੇ ਨੂੰ ਪਸੰਦ ਆਏਗੀ ਤੇ ਇਹ ਸੁਰ ਵਾਲੀ ਫਿਲਮ ਬਣਾਈ ਹੈ ਕਿਉਂਕਿ ਇਹਨਾਂ ਨੇ ਜੜੀਆਂ ਜੜੀਆਂ ਭਾਸ਼ਾਵਾਂ ਦੇ ਵਿੱਚ ਹਰੀ ਮਹਿਤਾ ਜੀ ਨੇ ਪਹਿਲਾਂ ਵੀ ਫਿਲਮਾਂ ਬਣਾਈਆਂ ਉਹ ਸਾਰੀਆਂ ਫਿਲਮਾਂ ਨੂੰ ਅਵਾਰਡ ਮਿਲਿਆ ਹੈ ਸੋ ਇਹ ਵੀ ਬਾਕਮਾਲ ਦੀ ਫਿਲਮ ਬਣਾਈ ਹੈ ਇਹਨਾਂ ਨੇ ਬਾਕੀ ਦੇਖਣ ਤੋਂ ਬਾਅਦ ਤੁਸੀਂ ਖੁਦ ਹੀ ਦੇਖ ਲਓਗੇ ਭਾਜੀ ਪਹਿਲਾਂ ਪੰਜਾਬ 22 ਸੀ ਕਦੇ ਤੁਸੀਂ ਜਾਂ ਫਸਟ ਟਾਈਮ ਆਏ ਹੋ ਨਹੀਂ ਪਹਿਲਾਂ ਪੰਜਾਬ ਥਰਡ ਟਾਈਮ ਆਇਆ ਹੋ ਫਸਟ ਟਾਈਮ ਆਇਆ ਤਾਂ ਆਰਟਿਸਟ ਲੋਕੋਸੇ ਮਿਲਨੇ ਯੂਵਰਾਜ ਜਿੱਸੇ ਮਿਲਨੇ ਹੈ ਔਰ ਬਾਕੀ ਪਰਮੇਰ ਮੀਰ ਸੇ ਮਤਲਬ ਜਰੀਆ ਹੀ ਫਿਲਮ ਹੀ ਬਣੀ ਫਿਲਮ ਕੇ ਲਿਏ ਹਾਂ ਫਿਰ ਸੈਕੰਡ ਟਾਈਮ ਆਇਆ ਡਬਿੰਗ ਕੇ ਲਿਏ ਪੰਜਾਬ ਮੇਂ ਡਬੀ ਹੋਈ ਸਭ ਆਰਟਿਸਟ ਕੀ फिर अभी थर्ड टाइम आपसे आप मिलने के लिए <laughs> <laughs> तो कैसा एक्सपीरियंस रहा आपका बहुत अच्छा बहुत इतना अच्छा कि मैं चाहता हूँ कि ये रिलीज हो जाए अच्छा रिस्पांस मिले सेकंड पिक्चर स्टार्ट हो जाए हम्म अगली पिक्चर पंजाब में ही बनानी है पंजाब में शूट करूंगा इस पिक्चर की कहानी थी वो बॉम्बे हीरो जो है बॉम्बे आता है बॉम्बे एक लड़की से प्यार करता है तो पूरी कहानी बॉम्बे की थी और एक दिन की शूटिंग थी दो सीन वो पंजाब से थे तो दो दिन के लिए एक दिन के लिए तो पंजाब सारी यूनिट लेके आना पॉसिबल नहीं था तो बॉम्बे में ऐसे लोकेशन है जहां पे हम लोग पंजाब पंजाब के शूट करते हैं वहां पे शूट किया गाँव का लोकेशन जो था मानसे गाँव का करके हमने किया बाकी पंजाब बॉम्बे की कहानी है सारी जब ए, जो एक डायरेक्टर होता है राइटर को माँ बोला जाता है डायरेक्टर को बाप बोला जाता है और दोनों मिलकर उस फिल्म को बड़ा करते हैं ठीक है एक चैलेंज था जैसे आपने फर्स्ट टाइम ये पंजाबी फिल्म बनाई है तो हिंदी में लिखे डायलॉग उसके बाद इसको मैंने किसी से है उससे मैंने ट्रांसलेट लेकिन मैंने आर्टिस्ट लोगों को एक लिबर्टी दी थी कि आप लोगों को पंजाबी का ज्यादा नॉलेज है तो आपको अगर किसी सेंटेंस में किसी डायलॉग में कोई कॉमेडी पंचलाइन अगर लगे तो आप लोग बिल्कुल दीजिए और खास करके दीपक राजा ने पूरी फिल्म में हेल्प किया सिर्फ इनके सीन नहीं बाकी लोगों के सीन में भी उन्होंने डायलॉग ऐड करके दिए हमारे चाचा जी का जो रोल है पाजी का उनका मैं जो कहता और मैं कहता ये डायलॉग उनका है पूरी पिक्चर में वो इन्होंने दिया हुआ है तो ये बहुत अच्छा ये मतलब कि पंजाबी का इन लोगों ने मुझे हेल्प किया और ये फिल्म से मैंने पंजाबी 90 परसेंट सीख लिया कोई बात करता है तो समझ में आती है मुझे बात करने में ਥੋੜਾ ਸਾ ਪ੍ਰੋਬਲਮ ਹੋਤਾ ਲੇਕਿਨ ਅਗਲੀ ਪਿਕਚਰ ਨੇ ਕੁਝ ਨਹੀਂ ਹੋਗਾ ਇਸੀ ਜਗ੍ਹਾ ਪਰ ਮੈਂ ਆਪਕੋ ਇੰਟਰਵਿਊ ਦੂੰਗਾ ਪੰਜਾਬੀ ਮੇਂ ਓਏ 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 ਯਾਨੀ ਕਿ ਹੁਣ ਇਹਨਾਂ ਨੂੰ ਪੰਜਾਬੀ ਚ ਕੋਈ ਗਾਲ ਨਹੀਂ ਕੱਢ ਸਕਦਾ ਇਹਨਾਂ ਨੂੰ ਪਤਾ ਲੱਗ ਗਿਆ ਇਹਨਾਂ ਨੂੰ ਪਤਾ ਲੱਗ ਗਿਆ ਇਹੀ ਗੱਲ ਹੈ ਦੀਪਕ ਭਾਜੀ ਇਸ ਫਿਲਮ ਦਾ ਜਦੋਂ ਮੈਂ ਟ੍ਰੇਲਰ ਦੇਖ ਰਿਹਾ ਸੀ ਨਾ ਤਾਂ ਟ੍ਰੇਲਰ ਚੋਂ ਇੱਕ ਮੈਸੇਜ ਜੋ ਟ੍ਰੇਲਰ ਚੋਂ ਹੀ ਪਤਾ ਲੱਗਦਾ ਹੈ ਫਿਲਮ ਚ ਤਾਂ ਵਾਕਈ ਬਹੁਤ ਵੱਡਾ ਮੈਸੇਜ ਹੋਊਗਾ ਉਹ ਸਾਨੂੰ ਇਹ ਸਮਝ ਆਉਂਦਾ ਕਿ ਜਿਵੇਂ ਯੁਵਰਾਜ ਹੰਸ ਜੀ ਡਾਇਲੋਗ ਬੋਲ ਦਿੰਦੇ ਨੇ ਹਨਾ ਕਿ ਜੇਕਰ ਮੇਰੀ ਬੂਆ ਨਹੀਂ ਮੰਨਦੀ ਤਾਂ ਮੈਂ ਇਸ ਰਿਲੇਸ਼ਨ ਨੂੰ ਨਹੀਂ ਮੰਨ ਸਕਦਾ ਕਈ ਵਾਰ ਅਸੀਂ ਰਿਸ਼ਤੇਦਾਰਾਂ ਨੂੰ ਇਨਵੋਲਵ ਕਰ ਲੈਂਦੇ ਆ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਦਾ ਇਨਵੋਲਵ ਹੋਣਾ ਠੀਕ ਹੈ ਜਾਂ ਫਿਰ ਸਾਨੂੰ ਆਪਣੀ ਮਰਜ਼ੀ ਨਾਲ ਹੀ ਜੋ ਕਰਨਾ ਹੈ ਸਾਨੂੰ ਕਰ ਲੈਣਾ ਚਾ ਬਿਲਕੁਲ ਹੋਣਾ ਚਾਹੀਦਾ ਸਰ ਇਹ ਰਿਸ਼ਤਿਆਂ ਤੇ ਸਿਰ ਤੇ ਹੀ ਤਾਂ ਜ਼ਿੰਦਗੀ ਹੈਗੀ ਜੀ ਇਹ ਰਿਸ਼ਤਿਆਂ ਦੇ ਨਾਲ ਹੀ ਤਾਂ ਜ਼ਿੰਦਗੀ ਹੈ ਹੋਏ ਹੋਏ ਮਾਮਾ ਚਾਚਾ ਫੁੱਫੜਤਾਇਆ ਤਾਈ ਭੂਆ ਚਾਚੀ ਮਾਮੀ ਮੰਮੀ ਡੈਡੀ ਭੈਣ ਭਰਾ ਦਾਦਾ ਦਾਦੀ ਪਰਦਾਦਾ ਪਰਦਾਦੀ ਨਾਨਾ ਨਾਨੀ ਪੋਤਾ ਪੋਤੀ ਦੋਤਾ ਦੋਤੀ ਟਿੰਕੂ ਚਿੰਕੂ ਪੱਪੂ ਚੱਪੂ ਰਾਜੂ ਕਾਜੂ ਅੰਡੀ ਗੌਂਡੀ ਜਿੰਨੇ ਵੀ ਇਹ ਰਿਸ਼ਤੇ ਹੀ ਆ ਸਾਡੇ ਜਿਹੜੇ ਸਾਨੂੰ ਜਿਉਣਾ ਸਿਖਾਉਂਦੇ ਆ ਜਿਹੜੇ ਸਾਨੂੰ ਪੈਰਾਂ ਤੇ ਖੜੇ ਕਰਦੇ ਆ ਜਿਹੜੇ ਸਾਨੂੰ ਇੱਕ ਕਰਦਾਰ ਸਿਖਾਉਂਦੇ ਆ ਉਹਨਾਂ ਰਿਸ਼ਤਿਆਂ ਤੋਂ ਅਗਰ ਵੱਖ ਹੋਵਾਂਗੇ ਤੇ ਸਾਡਾ ਸਾਡੀ ਹੋਂਦ ਗਵਾਜੇਗੀ ਸਾਡਾ ਉਹ ਨਹੀਂ ਫਿਰ ਜਿਹੜੇ ਲੋਕ ਆਏ ਕਹਿੰਦੇ ਨੇ ਕਿ ਰਿਸ਼ਤੇਦਾਰਾਂ ਦੀ ਪਰਵਾਹ ਨਾ ਕਰੋ ਜਾਂ ਫਿਰ ਸਾਨੂੰ ਉਹਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਜੋ ਕਰਨਾ ਉਹ ਕਰ ਲੈਣਾ ਚਾਹੀਦਾ ਉਹ ਗੱਲ ਕਿੰਨੀ ਕਿ ਐਗਜ਼ਿਸਟ ਕਰਦੀ ਹੈ ਉਹ ਇੱਕ ਅਲੱਗ ਮੈਟਰ ਆ ਉਹ ਕਿਸ ਸਿਚੁਏਸ਼ਨ ਚ ਹਾਂ ਸਿਚੁਏਸ਼ਨ ਅਲੱਗ ਹੈ ਸਰ ਉਹ ਇਹ ਜਿਹੜੀ ਤੁਸੀਂ ਲੇਕਿਨ ਜੇ ਤੁਸੀਂ ਜੇ ਕੋਈ ਡਿਸੀਜਨ ਲੈਣਾ ਜਾਂ ਸਾਰਾ ਬਹੁਤ ਸਾਰੀਆਂ ਅੜਚਨਾ ਪੈ ਰਹੀਆਂ ਬੜੇ ਉਹ ਕੋਈ ਡਿਸਾਈਡ ਨਹੀਂ ਹੋ ਰਿਹਾ ਫਿਰ ਤੇ ਬੰਦਾ ਕਹਿੰਦਾ ਕਿ ਨਹੀਂ ਸੁਣ ਸਭ ਦੀ ਲੇਕਿਨ ਕਰ ਆਪ ਦੀ ਮਰਜ਼ੀ ਹੈ ਨਾ ਪਰ ਬਜ਼ੁਰਗਾਂ ਦੀ ਸਲਾਹ ਜ਼ਰੂਰੀ ਹੈ ਪਰ ਤੁਸੀਂ ਬਜ਼ੁਰਗਾਂ ਨੂੰ ਇਗਨੋਰ ਕਰਕੇ ਸਰ ਉਹਨਾਂ ਦੇ ਅਸ਼ੀਰਵਾਦ ਨਾਲ ਤਾਂ ਬੱਚਿਆਂ ਨੇ ਅੱਗੇ ਵਧਣਾ ਪੰਜਾਬੀ ਜਿਹੜੇ ਵਧੇ ਆ ਸਾਡੇ ਵੱਡੇ ਵਡੇਰਿਆਂ ਦੇ ਬਜ਼ੁਰਗਾਂ ਦੇ ਸਾਡੇ ਸ਼ਹੀਦਾਂ ਦੀ ਬਦੌਲਤ ਅਸੀਂ ਉਹਨਾਂ ਦੀ ਬਦੌਲਤ ਤੇ ਸਾਡੀ ਹੋਂਦ ਹੈ ਅਸੀਂ ਉਹਨਾਂ ਨੂੰ ਇਗਨੋਰ ਕਰ ਦਾਂਗੇ ਤਾਂ ਸਾਡੀ ਜ਼ਿੰਦਗੀ ਕਿਤੇ ਗਵਾਚ ਜਾਏਗੀ ਲੇਕਿਨ ਹਾਂ ਉਹਨਾਂ ਦੀ ਸੁਣਨੀ ਹੈ ਉਹਨਾਂ ਦੀ ਮੰਨਣੀ ਵੀ ਹੈ ਲੇਕਿਨ ਜਿੱਥੇ ਕੋਈ ਸਿਚੁਏਸ਼ਨ ਐਦਾਂ ਦੀ ਲੱਗ ਜਾਏ ਕਿ ਯਾਰ ਚਾਰੋਂ ਬੰਨੇ ਫਸ ਗਿਆ ਤੇ ਫਿਰ ਆਪਣਾ ਮਨ ਆਪਣੀ ਆਤਮਾ ਨੂੰ ਮਾਲਕ ਉਹਨੂੰ ਸੇਧ ਦਿੰਦਾ ਫਿਰ ਕਰ ਆਪਦੀ ਮਰਜ਼ੀ ਤੋ ਉਹ ਕਾਮੇਡੀ ਡਾਇਲੌਗ ਜਿਹੜਾ ਤੁਸੀਂ ਬੋਲਿਆ ਨਾ ਹੁਣੀ ਹੂੰ ਉਹ ਮੈਂ ਤੇ ਕੋਮੇਡੀ ਵੀ ਵਿੱਚ ਪਾਤਾ ਸੀਗਾ ਡਾਇਲੌਗ ਕਿ ਇੱਕ ਮੈਸੇਜ ਸੀਗਾ ਹਾਂ ਉਹ ਕੈਚ ਕੀਤਾ ਕੈਚ ਕੀਤਾ ਜਿੱਦਾਂ ਤੁਸੀਂ ਕਿਹਾ ਨਾ ਕਿ ਯਵਰਾਜ ਕਹਿੰਦਾ ਕਿ ਜੇ ਮੇਰੀ ਭੂਆ ਨਾ ਮੰਨੇ ਹੂੰ ਤੇ ਕਹਿੰਦਾ ਫਿਰ ਮੈਂ ਮੈਂ ਵੀ ਇਹ ਰਿਲੇਸ਼ਨ ਐਕਸੈਪਟ ਨਹੀਂ ਕਰਾਂਗਾ ਹਾਂ ਤੇ ਅਗਲਾ ਡਾਇਲੌਗ ਮੇਰਾ ਸੀ ਕਿ ਕਮਾਲ ਆ ਕਹਿੰਦਾ ਯਾਰ ਇਹ ਬੰਦਾ ਕਿਦਾਂ ਦਾ ਅੱਜ ਕੱਲ ਲੋਕੀ ਆਪਣੇ ਮਾਪਿਆਂ ਨੂੰ ਨਹੀਂ ਸੁਣਦੇ ਇਹ ਭੂਆ ਦੇ ਪਿੱਛੇ ਲੱਗਾ ਕਹਿੰਦਾ ਏਹ ਵੀ ਵੱਡਾ ਮੈਸੇਜ ਆ ਭਾਜੀ ਮਤਲਬ ਮਤਲਬ ਇਹ ਹੈ ਕਿ ਉਹਨੂੰ ਰਿਸ਼ਤਿਆਂ ਦੀ ਕਦਰ ਆ ਹਾਂ ਜੀ ਹੈਨਾ ਉਹ ਸਮਝਦਾ ਜੀ ਜੀ ਮੈਂ ਲੋਕ ਕਹਿੰਦਾ ਉਹ ਉਹ ਤੁਹਾਡੀ ਗੱਲ ਹੀ ਉਹਦੇ ਵਿੱਚ ਕੀਤੀ ਕਿ ਅੱਜ ਕੱਲ ਲੋਕੀ ਮਾਪਿਆਂ ਦੀ ਗੱਲ ਨਹੀਂ ਸੁਣਦੇ ਇਹ ਭੂਆ ਦੇ ਪਿੱਛੇ ਲੱਗਾ ਪਾ ਜੀ ਫਰਕ ਕਿਵੇਂ ਪੈ ਗਿਆ ਇਹਨਾਂ ਮਤਲਬ ਜਿਵੇਂ ਆਪਾਂ ਤੁਹਾਡੀ ਜਨਰੇਸ਼ਨ ਦੀ ਗੱਲ ਕਰ ਲਈਏ ਤਾਂ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਵੈਸੇ ਮੇਰਾ ਇਹ ਸਵਾਲ ਹੈ ਕਿ ਅੱਜ ਦੀ ਜਨਰੇਸ਼ਨ ਤੇ ਆਪਣਾ ਸਮਾਂ ਜੋ ਬੀਤ ਗਿਆ ਉਹਨਾਂ 'ਚ ਕੁਝ ਫਰਕ ਨਜ਼ਰ ਆਉਂਦਾ ਤੁਹਾਨੂੰ ਪਾ ਜੀ ਇਹ ਹੁਣ ਨਹੀਂ ਫਰਕ ਪਿਆ ਇਹ ਹਮੇਸ਼ਾ ਪੈਣਾ ਇਹ ਪੈਂਦਾ ਹੀ ਰਹਿਣਾ ਪੈਂਦਾ ਹੀ ਰਹਿਣਾ ਹੈਗਾ ਇਹ ਟਾਈਮ ਟੂ ਟਾਈਮ ਪਹਿਲੇ ਜਿੱਦਾਂ ਕਹਿੰਦੇ ਅਸੀਂ ਸਾਈਕਲਾਂ ਤੇ ਚੱਲਦੇ ਸੀ ਕਿਹੇ ਦਿੱਕਤ ਕਿਤੇ ਟਾਵੇਂ ਟਾਵੇਂ ਘਾਟੀ ਵੀ ਹੁੰਦਾ ਸੀ ਤੇ ਕਿਹੇ ਕੋ ਕਾਰ ਹੁੰਦੀ ਸੀ ਤੇ ਲੋਕਾਂ ਨੂੰ ਦੇਖਣਾ ਉਹ ਕਾਰ ਲਈ ਹੈ ਨਾ ਉਹ ਟੀਵੀ ਕਰਨ ਲੱਗਿਆ ਸਾਰੇ ਨੇ ਕਿਤੇ ਉਹ ਜ਼ਮਾਨਾ ਬਦਲ ਕੇ ਹੁਣ ਕਾਰ ਕਾਰ ਐਲਸੀਡੀਆਂ ਆ ਗਈਆਂ ਇਹ ਬਦਲਾ ਸਹੀ ਹੈ ਬਿਲਕੁਲ ਸਹੀ ਹੈ ਸਰ ਹੋਣਾ ਚਾਹੀਦਾ ਬਦਲਾਵ ਹੋਣਾ ਚਾਹੀਦਾ ਤਾਂ ਬਦਲਾਵ ਹੀ ਤਾਂ ਜ਼ਿੰਦਗੀ ਹੈ ਸਰ ਆਪਾਂ ਇੱਕੋ ਲੇਕਿਨ ਬਦਲਾਵ ਕਿਸ ਤਰ੍ਹਾਂ ਦਾ ਹੋ ਰਿਹਾ ਹੈ ਬਦਲਾਵ ਦੇ ਨਾਲ-ਨਾਲ ਸਰ ਹਿਊਮੈਨਿਟੀ ਬਦਲਾਵ ਦੇ ਨਾਲ-ਨਾਲ ਉਹ ਤੁਹਾਡੇ ਐਥਿਕਸ ਤੁਹਾਡੀਆਂ ਜਿਹੜੇ ਸੰਸਕਾਰ ਤੁਹਾਡੀਆਂ ਜਿਹੜੇ ਰਸਮਾਂ ਰਿਵਾਜ ਉਹਨਾਂ ਨੂੰ ਜ਼ਰੂਰ ਉਹਨਾਂ ਤੇ ਚੱਲਣਾ ਪੈਣਾ ਸਰ ਮੈਂ ਮੈਂ ਅਕਸਰ ਕਹਿਣਾ ਹੁੰਦਾ ਕਿ Hindu Sikh ईसाई ਜਾਂ ਮੁਸਲਮਾਨ ਬਣੋ ਪਰ ਸਭ ਤੋਂ ਪਹਿਲਾਂ ਤੁਸੀਂ ਚੰਗੇ ਇਨਸਾਨ ਬਣੋ ਸੋ ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗਾ ਇਨਸਾਨ ਬਣਨ ਲਈ ਪ੍ਰੇਰਿਤ ਕਰਦੀਆਂ ਹਿਊਮੈਨਿਟੀ ਨਾਲ ਜੋੜਦੀਆਂ ਉਹਨਾਂ ਨੂੰ ਨਹੀਂ ਭੁੱਲਣਾ ਹਾਂ ਆਪਣੇ ਨਵੀਆਂ ਚੀਜ਼ਾਂ ਨਵੀਆਂ ਕਾਢਾਂ ਬਹੁਤ ਕੁਝ ਨਵਾਂ ਹੁੰਦੇ ਉਹਦੇ ਨਾਲ ਤੇ ਚੱਲਣਾ ਹੀ ਹੈ ਸਰ ਅਸੀਂ ਨਵੇਂ ਜ਼ਮਾਨੇ ਨਾਲ ਤੇ ਚੱਲਣਾ ਹੀ ਹੈ ਬਿਲਕੁਲ ਚੱਲਣਾ ਪਰ ਜੀ ਇਹ ਜਿਵੇਂ ਹੁਣ ਤੁਸੀਂ ਪੰਜਾਬੀ ਫਿਲਮ ਬਣਾ ਰਹੇ ਹੋ ਜਾਂ ਤੁਸੀਂ ਤੁਸੀਂ ਇਹ ਕਿਹਾ ਕਿ ਮੈਂ ਹੋਰ ਵੀ ਬਹੁਤ ਸਾਰੀਆਂ ਲੈਂਗੁਏਜ ਦੇ ਵਿੱਚ ਫਿਲਮ ਬਣਾ ਚੁੱਕਿਆ ਹੈ ਇਹ ਥੋੜਾ ਹੀ ਥੋਟ ਹੈ ਕਿ ਮੈਂ ਅਲਗ-ਅਲਗ ਲੈਂਗੁਏਜ ਦੇ ਵਿੱਚ ਫਿਲਮ ਬਣਾਣੀਆਂ ਨਹੀਂ ਨਹੀਂ ਐਸਾ ਨਹੀਂ ਹੈ ਜੋ ਸਾਹਮਣੇ ਆਇਆ ਪਹਿਲੀ ਫਿਲਮ ਤੋਂ ਬਨੇ ਹਿੰਦੀ ਬਣਾਈ उसके बाद कोई एक अमेरिका से एक्टर आया उसको पंजाब भोजपुरी पिक्चर बिहार का था वो बनानी थी तो नए लड़के के साथ मैंने फिल्म बनाई और सुपर डुपर हिट हुई तो मनोज तिवारी ने दो फिल्में दी दिनेश लाल यादव ने दो रवि किशन ने पांच फिल्में दी तो वो लोग ही देने लग गए मेरे को कुछ नहीं और बस यही मेरा ड्रीम शायद अभी फिर से कम्प्लीट हो सकता है कि पंजाब फिल्म हिट होगी

बाबा ही बाबाचा ऐकूनच रहा म्हणजे माव बाप की बात सुनते रहो अगर मां बाप नहीं सपोर्ट करते तो कुछ नहीं होने वाला अच्छा अपने खान बोला अच्छा बोलता उन्होंने अच्छा बोलता तुम्ही हां जी हां जी जो जो भी आप बोले वो बोलत तरी चांगले येते मराठी बोलू शकतो काय प्रॉब्लेम नाही ओए ओए रवा के अगर चाहे तो हम भोजपुरी में भी रवा से बात कर सकेला औरो चिंता नहीं के अच्छा कन्नडा ननगे बरते कन्नडल्ली माटाडी ननार जते ਕੋਕਣੀ ਮਕਾ ਇਹ ਤਾਂ ਕੋਕਣੀ ਭਾਸ਼ਾਂ ਤੇ ਤੁਸੀਂ ਮਗਜ ਲਗੀ ਉਲੇ ਹਾਂ ਲਾਈਕਰ ਰੋਕਰਾਟ ਸਲੇਟ ਕਰ ਦੋ ਭਾਈ ਕੀ ਆ ਗਿਆ ਤੁਸੀਂ ਹੁਣ ਮਰਾਠੀ ਭਾਸ਼ਾ ਚ ਵੀ ਇੰਟਰਵਿਊ ਲੈ ਸਕਦੇ ਹੋ ਕੋਕਣੀ ਚ ਵੀ ਲੈ ਸਕਦੇ ਹੋ ਤੇ ਹੋਰ ਵੀ ਕੰਨੜ ਚ ਵੀ ਲੈ ਸਕਦੇ ਹੋ ਤੇ ਔਰ ਅਗਲੇ ਸਾਲ ਪੰਜਾਬੀ ਮੇ ਵੀ ਲੈ ਸਕਦੇ ਹੋ ਭਾਈ ਤੁਹਾਨੂੰ ਕੀ ਜਦੋਂ ਆਪਾਂ ਅਲੱਗ-ਅਲੱਗ ਸਟੇਟਾਂ ਚ ਜਾਂਦੇ ਆ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਚ ਮਿਲਦੇ ਆ ਤੁਸੀਂ ਆਪਾਂ ਹਮੇਸ਼ਾ ਪਾਰਟੀਸ਼ਨ ਕਰਦੇ ਆ ਇੱਥੋਂ ਮੈਂ ਸਿੱਖਿਆ ਇੱਥੋਂ ਮੈਂ ਸਿੱਖਿਆ ਇੱਥੋਂ ਮੈਂ ਸਿੱਖਿਆ ਤਾਂ ਜਦੋਂ ਪੰਜਾਬ ਚਾਹੀ ਸਭ ਤੋਂ ਵੱਖਰੀ ਚੀਜ਼ ਕੀ ਲੱਗਦੀ ਆ ਤੁਹਾਨੂੰ ਦੇਖੋ ਪੰਜਾਬੀ ਮੇ ਕਾਮੇਡੀ ਕਾ ਜੋ ਹੈ ਨਾ आम आदमी भी जो दोस्त लोग मिलते हैं उसमें कॉमेडी हाँ। का अलग वैल्यू है मराठी में फैमिली वैल्यू है और कन्नड़ में और एक्शन पिक्चरें ज्यादा चलते हैं उधर एक्शन का है हिंदी में भी आजकल वो तेलुगु वेलुगू जो फिल्में जो हिट रही हैं उन्हीं की कॉपी हो रही है अभी हिंदी में भी सब बड़े बड़े स्टार एक्शन ओरियंटेड फिल्म कर रहे हैं लेकिन पंजाबी में मुझे ऐसा लगता है कि कॉमेडी के साथ

ऐसा नहीं है लेकिन इसका कुछ बोल नहीं सकते ऑडियंस का मैं डबल मीनिंग उतनी होनी चाहिए कि आपकी माँ बेटे बहन सब मिलके के देखे लोग कह रहे कि आजकल ऐसी फिल्में नहीं बन रही कि हम फैमिली के साथ जाके देखाए तुम अकेले में जाओ तो ठीक है नहीं बोलती है हाँ भोजपुरी में भी नहीं बनती ज्यादा वहां वो तो, तो ज्यादातर बनी नहीं ऐसी बनती नहीं बनती है लेकिन ऐसी बनानी चाहिए कॉमेडी उतनी होनी चाहिए की सब फैमिली मिलके फिल्म देखे वो नहीं होना चाहिए मैंने भोजपुरी में जितनी फिल्में की सब फैमिली मिलके देखती है कोई प्रॉब्लम नहीं और जो फैमिली पिक्चर होती है उसके हिट होने के चांसेस भी बढ़ जाते हैं ना क्योंकि है। जहाँ एक बंदा जा रहा है दस बंदे जा और, रहे हैं सब जा रहे हैं और रिपीट भी जाएंगे शायद मुझे लगता है की इस फिल्म में अगर थिएटर में लाफ्टर लाफ्टर आते रहे तो शायद ऑडियंस बोले चलो हम लोग चलते हैं देखते हैं फिर से रिपीट भी आएंगे डिपेंड ऑन सब्जेक्ट हमारी पिक्चर ऐसी नहीं कि कॉमेडी कॉमेडी फैमिली है इमोशन है एक रिश्ते हैं और इन्होंने मंगल चाचा करके मंगल अंकल करके नौकर का घर में रोल किया है लेकिन इतना बड़ा रोल मैंने किसी फिल्म में नहीं देखा है और जिस तरह से इन्होंने किया है लोग हंस हंस के परेशान हो जाएंगे परेशानी हो जाएगी हो जाएंगे हंस हंस के ਕਿਆ ਬਾਤ ਹੈ ਦੀਪਕ ਸਰ ਜਿਵੇਂ ਤੁਸੀਂ ਮੈਨੂੰ ਦੱਸਿਆ ਹੁਣ ਪੰਜਾਬੀ ਚ ਹੁਣ ਕਨਵਰਟ ਕਰਨਾ ਥੋੜਾ ਜਿਹਾ ਟਾਈਮ ਲੱਗਦਾ ਪੰਜਾਬੀਆਂ ਦੀ ਇਹੀ ਤਾਂ ਖੂਬੀ ਹੈ ਆਪਾਂ ਉਸੇ ਵੇਲੇ ਮੋਲਡ ਹੋ ਜਾਂਦੇ ਹਾਂ ਤੇ ਜੇ ਮੈਂ ਗੱਲ ਕਰ ਰਿਹਾ ਸੀ ਤੁਸੀਂ ਕਹਿ ਕੇ ਮੈਂ ਮੈਂ ਇਹ ਜਾਣਨਾ ਚਾਹੁੰਦਾ ਕਿ ਕਪਲ ਸ਼ਰਮਾ ਦੇ ਵਿੱਚ ਅਜਿਹੀ ਕਿਹੜੀ ਗੱਲ ਹੈ ਜਿਹੜੀ ਉਹਨਾਂ ਨੂੰ ਕਪਲ ਸ਼ਰਮਾ ਬਣਾਉਂਦੀ ਹੈ ਕਿਉਂਕਿ ਸਾਨੂੰ ਉਹਨਾਂ ਦੇ ਫਸਟ ਟਾਈਮ ਇੱਕ ਐਸਾ ਦੇ ਕੋਈ ਅੱਧਾ ਤੇ ਯਾਰ ਦੋਸਤ ਮਿਲੇ ਨਹੀਂ ਜਿਨ੍ਹਾਂ ਦੇ ਨਾਲ ਅਸੀਂ ਉਹਨਾਂ ਬਾਰੇ ਗੱਲ ਕਰ ਸਕਦੇ ਆ ਨਹੀਂ ਉਹ ਤਾਂ ਜਿਉਂਦਾ ਵੱਸਦਾ ਰਹੇ ਜੀ ਉਹ ਕਪਲ ਸ਼ਰਮਾ ਨੇ ਜਿੰਨੇ ਹਾਸੇ ਵੰਡੇ ਆ ਮੇਰੇ ਵੀਰ ਨੇ ਉਹ ਉਹ ਕਮਾਲ ਦਾ ਟੈਲੈਂਟ ਹੈ ਇੱਕ ਕੁਦਰਤੀ ਟੈਲੈਂਟ ਹੁੰਦਾ ਜੀ ਇੱਕ ਬਖਸ਼ ਹੁੰਦੀ ਹੈ ਹੂੰ ਉਸ ਨੂੰ ਮੈਂ ਅਕਸਰ ਕਹਿੰਦਾ ਕੋ ਉਸ ਮੇਰੇ ਵੀਰ ਨੂੰ ਕਪਿਲ ਨੂੰ ਬਖਸ਼ ਹੈ ਜਦੋਂ ਮੰਚ ਤੇ ਅਸੀਂ ਸਾਰੇ ਚੜਦੇ ਵੈਸੇ ਕੁਛ ਨਾ ਕੁਛ ਸ਼ਕਤੀ ਆ ਜਾਂਦੀ ਹੈ ਤੇ ਲੇਕਿਨ ਉਹ ਬਖਸ਼ਾ ਕੇ ਲਈ ਉਹ ਔਨ ਦਾ ਸਪੌਟ ਲੇਕਿਨ ਮर्यादा ਵਿੱਚ ਰਹਿ ਕੇ ਜਿਸ ਬੰਦੇ ਨੇ ਕਾਮੇਡੀ ਕੀਤੀ ਉਹ ਕਪਿਲ ਸ਼ਰਮਾ ਮਤਲਬ ਆਪਣੀ ਮर्यादा ਤੋਂ ਬਾਹਰ ਨਹੀਂ ਜਾਂਦਾ ਹੂੰ ਮਲੋ ਕਿਸੇ ਦੀ ਠੇ ਗੱਲ ਚੀਜ਼ ਨੂੰ ਠੇਸ ਪਹੁੰਚਾਉਣ ਵਾਲੀ ਉਸ ਤੋਂ ਪਹਿਲਾਂ ਮੈਂ ਜ਼ਿਕਰ ਕਰਨਾ ਚਾਹਾਂਗਾ ਜਿਨ੍ਹਾਂ ਮੈਂ ਦਿਲੋਂ ਫੈਨ ਹਾਂ ਅੱਜ ਵੀ ਉਹ ਹੈ ਭਗਵੰਤ ਮਾਨਸਾ ਓਏ ਹੋਏ ਐਸੋਲੇ ਸੀਐਮ ਪੰਜਾਬ ਦੇ ਲੇਕਿਨ ਉਹਨਾਂ ਨਾਲ ਬਹੁਤ ਕੰਮ ਕੀਤਾ ਮੈਂ ਔਰ ਪੰਜਾਬ ਦੇ ਸੀਐਮ ਤੋਂ ਕੰਮ ਲਿਆ ਵੀ ਹੈ ਜੀ ਕਦੀ ਉਹਨਾਂ ਕੋਲ ਤਾਂ ਹਜ਼ਾਰਾਂ ਲੱਖਾਂ ਲੋਕ ਕੰਮ ਲੈਣ ਹੀ ਆਂਦੇ ਆ ਤੇ ਕੁਝ ਬੰਦੇ ਇਦਾਂ ਦੇ ਵੀ ਹੋਣੇ ਚਾਹੀਦੇ ਜਿਹੜੇ ਸਿਰਫ ਯਾਰੀ ਦੋਸਤੀ ਪਿਆਰ ਦੇ ਨਾਲ ਮਿਲਣਾ ਤੇ ਉਹਨਾਂ 'ਚੋਂ ਮੈਂ ਆ ਜੀ ਮੈਂ ਕੰਮ ਲੈਣ ਵਾਲਾ ਦੋਸਤ ਹੈ ਹੀ ਨਹੀਂਗਾ ਜੀ ਕੰਮ ਆਣ ਵਾਲਾ ਜ਼ਰੂਰ ਹੈ ਪਰ ਕੀ ਸਮਝਦੇ ਹੋ ਦੋਸਤੀ ਕੀ ਹੈ ਦੋਸਤੀ ਨੂੰ ਹਰ ਬੰਦਾ ਆਪਣੇ ਲੱਭ ਤੁਸੀਂ ਜਿਵੇਂ ਮੈਨੂੰ ਲੱਗਦਾ ਕਿ ਤੁਸੀਂ ਰਾਈਟਰ ਵੀ ਹੋ ਤੁਸੀਂ ਦੱਸਿਆ ਸੀ ਹਨਾ ਕਿ ਮੈਂ ਲਿਖੇ ਨੇ ਤਾਂ ਇੱਕ ਰਾਈਟਰ ਹਰ ਚੀਜ਼ ਨੂੰ ਆਪਣੀ ਨਿਗਾਹ ਨੇ ਨਾਲ ਦੇਖਦਾ ਹੈ ਤੁਹਾਨੂੰ ਕੀ ਲੱਗਦਾ ਦੋਸਤੀ ਕੀ ਹੈ ਦੋਸਤੀ ਮੈਂ ਉਹਦੇ

ਚਾਹੇ ਕੁਲਫੀ ਗੱਲ ਅਸੀਂ ਅੱਜ ਵੀ ਦੇਖਦੇ ਆ ਜੀ ਮਿੱਠੀਆਂ ਮਿਰਚਾਂ ਸ਼ੋਜ਼ ਲੈ ਜੁਗਨੂ ਹਾਜ਼ਰ ਹੈ ਜੁਗਨੂ ਹਾਜ਼ਰ ਹੈ ਜੁਗਨੂ ਕਹਿੰਦਾ ਹੈ ਔਰ ਉਸ ਤੋਂ ਬਾਅਦ ਲਫਟਰ ਚ ਸਾਡੇ ਗਏ ਹੋਰ ਉਹਨਾਂ ਨੇ ਸਟੈਂਡ ਅਪ ਮੈਂ ਕਹਿੰਨਾ ਭਗਵੰਤ ਮਾਨਸਾਬਾ ਔਰ ਉਹਨਾਂ ਦੀ ਪੂਰੀ ਟੀਮ ਨੇ ਮਿਲ ਕੇ ਜੋ ਇੱਕ ਕਾਮੇਡੀ ਪੇਸ਼ ਕੀਤੀ ਹੈ ਸਮਾਜ ਵਿੱਚ ਲੁਕੀਆਂ ਹੋਈਆਂ ਬੁਰਾਈਆਂ ਨੂੰ ਉਹਨਾਂ ਤੇ ਤੰਜ਼ ਕੀਤਾ ਜਿੱਦਾਂ ਜਸਪਾਲ ਪੱਟੀ ਸਾਹਿਬ ਕਰਦੇ ਸੀ ਕਮਾਲ ਆ ਜਸਪਾਲ ਪੱਟੀ ਸਾਹਿਬ ਨੂੰ ਵੀ ਸਲੂਟ ਹੈ ਸੋ ਉਹਨਾਂ ਨੇ ਆਪਣੇ ਕਾਮੇਡੀ ਦੇ ਜ਼ਰੀਏ ਸਮਾਜ ਦੀ ਸਮਾਜ ਦੀ ਸੇਵਾ ਕੀਤੀ ਹੈ ਤੇ ਮਕਸਰ ਅੱਜ ਵੀ ਜਦੋਂ ਮਿਲਦੇ ਤੇ ਉਹ ਅੱਜ ਰਾਜਨੀਤੀ ਦੇ ذریعے ਵੀ ਸਮਾਜ ਦੀ ਸੇਵਾ ਕਰਦੇ ਪਏ ਹੂੰ ਤੇ ਅਕਸਰ ਮੈਂ ਕਹਿਣਾ ਹੁੰਨਾ ਇਹ ਨਾ ਸਮਝਣਾ ਕਿ ਲਈ ਮੈਂ ਪਰਸਨਲ ਉਹਨਾਂ ਦੀ ਇਸ ਕਰ ਮੈਂ ਦਿਲੋਂ ਕਿਉਂਕਿ ਉਹ ਸੱਚੀ ਉਹ ਸਮਾਜ ਦੀ ਭਲਾਈ ਕਰਨ ਵਾਲੇ ਬੰਦੇ ਮੈਂ ਦੇਖਿਆ ਬਹੁਤ ਕਰੀਬੀ ਤੋਂ ਮੈਂ ਜਾਣਦਾ ਮੈਂ ਕਿਹਾ ਦੌਲਤ ਹਾਸਲ ਕਰਕੇ ਕੋਈ ਧਨਵਾਨ ਬੰਦਾ ਹੈ ਹੂੰ ਰਤਬਾ ਹਾਸਲ ਕਰਕੇ ਕੋਈ ਪ੍ਰਧਾਨ ਬੰਦਾ ਹੈ ਹਾਏ ਪਰ ਵਾਹਿਗੁਰੂ ਦੀ ਕਿਰਪਾ ਤੇ ਕਰੋੜਾਂ ਦੁਆਵਾਂ ਹਾਸਲ ਕਰਕੇ ਦੁਨੀਆ 'ਚ ਕੋਈ ਯੋਧਾ ਭਗਵੰਤ ਮਾਨ ਬੰਦਾ ਹੈ ਓਏ ਹੋਏ ਸੋ ਇਹ ਮੈਂ ਉਹਨਾਂ ਦੇ ਕੰਮ ਨੂੰ ਡੈਡੀਕੇਟ ਕੀਤਾ ਸ਼ੇਅਰ ਉਹਨਾਂ ਦੀ ਲਾਇਲਟੀ ਨੂੰ ਉਹਨਾਂ ਦੇ ਜਨੂਨ ਨੂੰ ਉਹ ਸ਼ਹੀਦਾਂ ਪ੍ਰਤੀ ਔਰ ਸਾਡੇ ਗੁਰੂਆਂ ਪ੍ਰਤੀ ਜਿਹੜੀ ਉਹ ਸ਼ਰਧਾ ਰੱਖਦੇ ਉਹਨਾਂ ਨੂੰ ਮੈਂ ਇਹ ਡੈਡੀਕੇਟ ਕਰਦਾ ਹੁਣ ਬਟ ਇੱਕ ਕਾਮੇਡੀ ਜਿੱਦਾਂ ਤੁਸੀਂ ਕਹਿੰਦੇ ਕਿ ਪੰਜਾਬੀ ਫਿਲਮਾਂ ਕੁਝ ਡਬਲ ਮੀਨਿੰਗ ਇਹ ਉਹ ਨਹੀਂ ਸਰ ਪੰਜਾਬੀ ਫਿਲਮਾਂ ਬਹੁਤ ਸਾਰੀਆਂ ਐਦਾਂ ਦੀਆਂ ਵੀ ਆਈਆਂ ਨੇ ਬਿਲਕੁਲ ਹਾਂ ਨੋ ਡਾਊਟ ਵਾਲੀ ਕੋਈ ਡਬਲ ਮੀਨਿੰਗ ਵਾਲ ਕਮਾਲ ਦੀਆਂ ਫਿਲਮਾਂ ਹੋ ਚਾਹੇ ਉਹ ਤੁਸੀਂ ਕੈਰੀਓਨ ਜੱਟਾ ਦਾ ਜ਼ਿਕਰ ਕੀਤਾ ਇਹਨਾਂ ਨੇ ਹੋਰ ਜੱਟ ਐਂਡ ਜੂਲੀਅਟ ਸਰ ਹਾਂ ਬਿਲਕੁਲ ਤੇ ਐਦਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਪੰਜਾਬੀ ਦੇ ਵਿੱਚ ਆਈਆਂ ਪੰਜਾਬ 84 ਚਾਹੇ ਉਹ ਕਾਮੇਡੀ ਨਹੀਂ ਸੀ ਲੇਕਿਨ ਪੰਜਾਬੀ ਜਿਸ ਜੋ ਜੋ ਵੀ ਕਰਦੇ ਆ ਉਹ ਅੱਤ ਦਾ ਹੀ ਕਰਦੇ ਆ ਮੈਂ ਇਹ ਦੇਖਿਆ ਤੇ ਡਬਲ ਮੀਨਿੰਗ ਕਰਕੇ ਕਹਿੰਦਾ ਉਹ ਠੀਕ ਹੈ ਲਾਈਫ ਤੇ ਉਹਦੀ ਲੰਬੀ ਨਹੀਂ ਹੁੰਦੀ ਬਟ ਐਦਾਂ ਦੀ ਕਾਮੇਡੀ ਹੋਣੀ ਚਾਹੀਦੀ ਐਦਾਂ ਦੀ ਚੀਜ਼ ਹੋਣੀ ਚਾਹੀਦੀ ਜਿਹੜੀ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕੀਏ ਤੇ ਕੋਈ ਵੀ ਗੱਲ ਕਿਸੇ ਦੀ ਵੀ ਧਰਮ ਜਾਤ ਮਜ਼ਹਬ ਨੂੰ ਠੇਸ ਪਹੁੰਚਾਉਂਦੀ ਨਾ ਹੋਵੇ ਕਿਸੇ ਨੂੰ ਉਹਦਾ ਦੁੱਖ ਨਾ ਲੱਗੇ ਜੋ ਮਰਜ਼ੀ ਤੁਸੀਂ ਕਰੀ ਜਾਓ ਲੋਕਾਂ ਨੂੰ ਉਹ ਕਬੂਲ ਹੋਏਗਾ ਜਿਹਦੇ ਨਾਲ ਕਿਸੇ ਨੂੰ ਦੁੱਖ ਨਾ ਪਹੁੰਚੇ ਬਸ ਪਰ ਹੀ ਅਬ ਹਮ ਆਪਕੇ ਬਾਸ ਆਤੇ ਹੈ ਜੀ ਸਾਰੀ ਫਿਲਮ ਪੰਜਾਬੀ ਵਿੱਚ ਸ਼ੂਟ ਹੋਈ ਹੈ ਇਹ ਨਹੀਂ ਇਹ ਬੰਬੇ ਵਿੱਚ ਹੋਈ ਏ ਅੱਛਾ ਫਿਲਮ ਬੰਬੇ ਵਿੱਚ ਸ਼ੂਟ ਹੋਈ ਹੈ ਬੰਬੇ ਇਸki ਕਹਾਣੀ ਜੋ ਹੈ ਉਹ ਪੰਜਾਬ ਤੁਸੀਂ ਸਟੱਡੀ ਕੀਤਾ ਸੀ ਪਹਿਲਾਂ ਕੈਰੈਕਟਰਸ ਨੂੰ ਜਾਂ ਕੁਝ ਪੰਜਾਬ ਨੂੰ ਲੈ ਕੇ ਜਾਂ ਕਿਉਂਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੀ ਸੀ ਪਹਿਲੇ ਤੋਂ ਸਟੱਡੀ ਇਹ ਕਿ 25 30 ਫਿਲਮਾਂ ਦੇਖ ਲਈ ਪੰਜਾਬੀ पच्चीस तीस फिल्म बड़ी एक्टर्स की बड़ी बड़ी कुछ नहीं मैंने नाम सुने हुए थे, क्या -क्या है, का नाम सुना था, बाकी। एक्टर है बहुत अच्छा है तो उनको मैंने एक फोन किया फोन पे सब्जेक्ट सुनाए उनको अच्छा लगा फिर पंजाब आके पूरी कहानी सुनाई तो उन्होंने पिक्चर डन कर दी कहानी सुन के उनको पूरी स्क्रिप्ट भी मैंने दे दी बिफोर शूटिंग वो भी उन्होंने पढ़ लिया और बॉम्बे आके उन्होंने इतना अच्छा काम किया है कि देखो बाकी आर्टिस्ट के साथ तो मैंने काम नहीं किया है परमवीर सिंह दीपक परमवीर दीपक राजा, राजा उन्होंने भी अच्छा काम किया और डॉक्टर प्रोड्यूसर ने रोल किया है वो भी एक्टर है उनके तो चार एल्बम है और सिंगर है उनकी वाइफ अनुपम खेर के स्टूडेंट स्टूडेंट थी उनके इंस्टीट्यूट में एक्टिंग की तो सब अच्छा एक्टिंग सहना सैर उन्होंने ऑलरेडी दो फिल्में पंजाबी में की हुई थी हमसे मिली हमको किसी ने मिलवाया मिस्टर जॉन करके एक सेक्रेटरी है जो जिमी शेड्यूल के सेक्रेटरी थे उन्होंने मिलवाया उनको सब्जेक्ट अच्छा लगा बोले हरी जी मुझे पिक्चर करनी है ख़त्म मुझे करनी है पिक्चर और मैंने जो नरेशन दिया वो उनको अच्छा लगा बोला नरेशन सुन के कॉमेडी लग रहा है सर को ही मैंने दीपक राजा जी को भी जब सब्जेक्ट सुनाया तो इतने ये खुश हो गए बोले हरी जी कीजिए मैं अपनी तरफ से भी आपको हेल्प करूँगा और इन्होंने भी ਇਹ ਕੀ ਆ ਬਹੁਤ ਅੱਛਾ ਕੰਮ ਕੀਤਾ ਇਸਨੇ ਬਹੁਤ ਬਹੁਤ ਧੰਨਵਾਦ ਸਾ ਜੀ ਯਾਰ ਥੈਂਕ ਯੂ ਥੈਂਕ ਯੂ ਸਰ ਤੁਸੀਂ ਆਪਣਾ ਸਮਾਂ ਦਿੱਤਾ ਮਾਲਕ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਜੀ ਲਿਵ ਆਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦਿਲੋਂ ਅਰਦਾਸਾਂ ਦੁਆਵਾਂ ਕਿ ਮਾਲਕ ਤੁਹਾਨੂੰ ਹਮੇਸ਼ਾ ਹੱਸਦਾ ਵਸਦਾ ਤੰਦਰੁਸਤ ਤੇ ਚੜ੍ਹਦੀ ਕਲਾ ਚ ਰੱਖੇ ਜੀ ਬਹੁਤ ਬਹੁਤ ਧੰਨਵਾਦ ਤਾਂ 29 ਨਵੰਬਰ ਨੂੰ ਫਿਲਮ ਸਿਰਮਾ ਚ ਆਉਣ ਜਾ ਰਹੀ ਹੈ ਜੀ ਤਾਂ ਅਸੀਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਫੁੱਲੀ ਕਮੇਡੀ ਫਿਲਮ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਜਿੱਦਾਂ ਜਿਸ ਤਰ੍ਹਾਂ ਦੀਆਂ ਫਿਲਮਾਂ ਬਣ ਰਹੀਆਂ ਨੇ ਕਿਉਂਕਿ ਜਦੋਂ ਅਸੀਂ ਸਿਨੇਮਾ ਦੇ ਵਿੱਚ ਜਾਂਦੇ ਆ ਤਾਂ ਸਾਨੂੰ ਸੋਚ ਕੇ ਜਾਣਾ ਪੈਂਦਾ ਕਿ ਫਿਲਮ ਕਿਵੇਂ ਦੀ ਹੋਵੇਗੀ ਕਿ ਇਹਦੇ ਵਿੱਚ ਕੋਈ ਐਦਾਂ ਦੀ ਗੱਲ ਨਾ ਹੋਵੇ ਕਿ ਮੇਰੇ ਨਾਲ ਬੈਠੀ ਮੇਰੀ ਮਾਂ ਤੋਂ ਮੰਨੂ ਗਰਦਨ ਇੱਧਰ ਘਮਾਣੀ ਪਵੇ ਪਰ ਫੁੱਲੀ ਕਮੇਡੀ ਹੈ ਬਹੁਤ ਸਾਰੇ ਮੈਸੇਜ ਨੇ ਫਿਲਮ ਦੇ ਵਿੱਚ ਤੁਸੀਂ ਇੰਜੋਏ ਕਰੋਗੇ ਪੈਸਾ ਵਸੂਲ ਕਰੋਗੇ ਜਿੰਨਾ ਲਾਉਂਗੇ ਤਾਂ 29 ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਦੇਖਣ ਦੇ ਲਈ ਜ਼ਰੂਰ ਜਾਇਓ ਮੀਆਂ بیوی ਰਾਜੀ ਤਾਂ ਕੀ ਕਰਨਗੇ ਭਾਜੀ ਧੰਨਵਾਦ ਹ <laughs> Thank you. Sasiga. So Thank you. Her.